Punj-aab Sewa Munch ਵੱਲੋਂ ਆਓ ਅੱਜ ਦੇ ਇਸ ਵਿਸ਼ੇਸ਼ ਦਿਨ ਸਕਾਈਸਕ੍ਰੇਪਰ ਡੇ ਤੇ ਤੁਹਾਨੂੰ ਦੁਨੀਆ ਦੀਆਂ ਪੰਜ ਸਭ ਤੋਂ ਉੱਚੀਆਂ ਇਮਾਰਤਾਂ ਦੀ ਸੈਰ ਕਰਾਈਏ। ਇਹ ਸਿਰਫ ਟਾਵਰ ਨਹੀਂ, ਸਗੋਂ ਮਨੁੱਖੀ ਜਿੱਦ, ਕਲਪਨਾ ਅਤੇ ਇੰਜੀਨੀਅਰਿੰਗ ਦੇ ਚਮਤਕਾਰ ਹਨ। ਸਭ ਤੋਂ ਪਹਿਲਾਂ ਬੁਰਜ ਖਲੀਫਾ, ਜੋ ਦੁਬਈ ਵਿੱਚ ਹੈ। 828 ਮੀਟਰ ਦੀ ਉਚਾਈ ਨਾਲ ਇਹ ਦੁਨੀਆ ਦੀ ਸਭ ਤੋਂ ਉੱਚੀ ਇਮਾਰਤ ਹੈ। ਇਹ ਮਨੁੱਖੀ ਸੁਪਨਿਆਂ ਨੂੰ ਅਸਮਾਨ ਦੀਆਂ ਹੱਦਾਂ ਤੱਕ ਲੈ ਜਾਂਦੀ ਹੈ। ਦੂਜੇ ਨੰਬਰ ਤੇ ਮਰਦੇਕਾ 118, ਕੁਆਲਾ ਲੰਪੁਰ, ਜੋ ਮਲੇਸ਼ੀਆ ਵਿੱਚ ਹੈ। 679 ਮੀਟਰ ਉੱਚਾ ਇਹ ਟਾਵਰ ਮਲੇਸ਼ੀਆ ਦੀ ਸੰਸਕ੍ਰਿਤੀ ਤੇ ਆਧੁਨਿਕ ਤਰੱਕੀ ਦਾ ਸ਼ਾਨਦਾਰ ਮਿਲਾਪ ਹੈ। ਤੀਜਾ — ਸ਼ੰਘਾਈ ਟਾਵਰ, ਜੋ ਚੀਨ ਵਿੱਚ ਹੈ। 632 ਮੀਟਰ ਦੀ ਉਚਾਈ ਤੇ ਬਣਿਆ ਇਹ ਅਦਭੁਤ ਟਾਵਰ ਆਪਣੀ ਡਬਲ ਸਕਰੂਲ ਡਿਜ਼ਾਈਨ ਅਤੇ ਬਿਜਲੀ ਦੀ ਤੇਜ਼ੀ ਵਾਲੀਆਂ ਲਿਫਟਾਂ ਕਰਕੇ ਮਸ਼ਹੂਰ ਹੈ। ਚੌਥਾ — ਅਬਰਾਜ ਅਲ-ਬੈਤ ਘੜੀ ਟਾਵਰ, ਜੋ ਮੱਕਾ ਵਿੱਚ ਹੈ। 601 ਮੀਟਰ ਉੱਚਾ ਇਹ ਟਾਵਰ ਦੁਨੀਆ ਦਾ ਸਭ ਤੋਂ ਵੱਡਾ ਘੜੀ ਵਾਲਾ ਟਾਵਰ ਹੈ, ਜੋ ਮੱਕਾ ਦੀ ਰੂਹਾਨੀਅਤ ਨਾਲ ਜੋੜਦਾ ਹੈ। ਪੰਜਵਾਂ — ਪਿੰਗ ਆਨ ਫਾਇਨੈਂਸ ਸੈਂਟਰ, ਸ਼ੇਨਜ਼ੇਨ, ਜੋ ਚੀਨ ਵਿੱਚ ਹੈ। 599 ਮੀਟਰ ਉੱਚਾ ਇਹ ਟਾਵਰ ਸੁੰਦਰਤਾ ਅਤੇ ਤਾਕਤ ਦਾ ਮਿਲਾਪ ਹੈ, ਜੋ ਆਧੁਨਿਕ ਕਾਰੋਬਾਰੀ ਦੁਨੀਆ ਦੀ ਪਹਿਚਾਣ ਬਣ ਚੁੱਕਾ ਹੈ। ਇਹ ਪੰਜੇ ਟਾਵਰ ਸਾਨੂੰ ਦੱਸਦੇ ਹਨ ਕਿ ਜਦੋਂ ਹੌਸਲਾ, ਵਿਗਿਆਨ ਅਤੇ ਆਰਕੀਟੈਕਚਰ ਇਕੱਠੇ ਹੁੰਦੇ ਹਨ, ਤਾਂ ਮਨੁੱਖ ਅਸੰਭਵ ਨੂੰ ਵੀ ਸੰਭਵ ਬਣਾ ਲੈਂਦਾ ਹੈ। Punj-aab Sewa Munch ਵੱਲੋਂ ਦੁਨੀਆ ਦੇ ਇਹਨਾਂ ਇੰਜੀਨੀਅਰਿੰਗ ਦੇ ਅਜੂਬਿਆਂ ਨੂੰ ਸਲਾਮ।